ਜੇ ਉਹ ਮੇਰੇ ਨਾਲ ਚੱਲ ਗਈ ਨਾ ਤੇ ਉਹਨੇ ਸੂਟ ਵੱਧ ਲੈ ਲੈਣੇ ਆ ਤੇ ਮੇਰੇ ਵੱਲ ਅੱਖਾਂ ਕੱਢ ਕੱਢ ਵੇਖਣਾ ਵਾ।
ਮੈਂ ਉਧਰੋਂ ਰੁਪਿੰਦਰ ਨੂੰ ਤਿਆਰ ਕੀਤਾ ਵਾ, ਹੁਣ ਉਹਨੂੰ ਕਿਹੜੇ ਮੂੰਹ ਨਾਲ ਕਵਾਂ ਵੀ ਤੂੰ ਤਿਆਰ ਨਾ ਹੋ।
ਕੀ ਪਤਾ ਵਾ, ਕਹਿੰਦੀਆਂ ਕਿ ਸ਼ਹਿਰ ਨੂੰ ਜਾਣਾ ਵਾ, ਇਹਨਾਂ ਦਾ ਨਹੀਂ ਪਤਾ ਲੱਗਦਾ ਕੁੱਖ ਵੀ।
ਗੱਡੀ ਹੁਣ ਘਰ ਖਲੋਤੀ ਆ ਤੇ ਡੈਡੀ ਨੂੰ ਨਾਲ ਲੈ ਜਾਂਦੇ, ਉਹ ਛੇਤੀ ਆ ਜਾਂਦੇ।
ਬਹੁਤਾ ਡਰਿਆ ਨਾ ਕਰੋ ਉਹਦੇ ਕੋਲੋਂ, ਕੋਈ ਗੱਲ ਨਹੀਂ, ਵੀਰ ਦੇ ਨਾਲ ਜਾ ਕੇ ਨਾ ਲੈ ਆਊਗੀ ਆਪੇ ਸੂਟ।
ਪਤਾ ਨਹੀਂ ਭਾਬੀ ਨੇ ਕੀ ਸਿਖਾਤਾ ਵਾ, ਹਜੇ ਮੈਂ ਬਾਹਰੋਂ ਆਇਆ ਹੀ ਆ ਤੇ ਬੋਲਣ ਵੀ ਡੈ ਪਏ ਆ।
ਮੈਂ ਤੇ ਵੈਸੇ ਵੀ ਨਹੀਂ ਤਿਆਰ ਹੈਗੀ ਜਾਣ ਨੂੰ। ਉਹ ਤੇ ਨਾ ਪਹਿਲਾਂ ਮੰਮੀ ਮੈਨੂੰ ਕਹਿੰਦੇ ਸੀ ਕਿ ਚੱਲ ਰੁਪਿੰਦਰ ਤਿਆਰ ਹੋ ਜੀ।
ਮੰਮੀ, ਕੀ ਕਹਿੰਦੇ ਡੈਡੀ? ਡੈਡੀ ਨੇ ਪੈਸੇ ਦੇ ਦਿੱਤੇ ਆ ਤੇ ਚੱਲੀਏ ਫਿਰ ਆਪਾਂ।
ਮੇਰੀ ਸੰਦੀਪ ਗੱਲ ਸੁਣ, ਮੈਨੂੰ ਰਹਿਣ ਦੇ ਘਰੇ ਹੀ। ਮੈਂ ਰੁਪਿੰਦਰ ਨੂੰ ਕਿਹਾ ਵਾ ਤੇਰੀ ਭਾਬੀ ਨੂੰ, ਉਹ ਤੇਰੇ ਨਾਲ ਚਲ ਜਾਂਦੀ ਆ, ਨਾਲ ਲਵਲੀ ਚਲ ਜਾਂਦਾ ਵਾ, ਤੇ ਜਾਓ ਜਾ ਕੇ ਤੇ ਕੱਪੜੇ ਲੈ ਆਓ। ਮੈਂ ਘਰ ਰਹਿਨੀ ਆ, ਮੈਂ ਨਾਲ ਜਾ ਕੇ ਕੀ ਕਰਨਾ ਵਾ?
ਮੰਮੀ, ਤੁਸੀਂ ਭਾਬੀ ਨੂੰ ਐਵੇਂ ਤਿਆਰ ਕਰ ਲਿਆ ਨਾਲ? ਮੈਨੂੰ ਪੁੱਛਿਆ ਤੁਸੀਂ ਇੱਕ ਵਾਰੀ ਵੀ ਕਿ ਉਹਦੇ ਨਾਲ ਜਾਣਾ ਕਿ ਨਹੀਂ ਜਾਣਾ? ਮੈਂ ਨਹੀਂ ਜਾਣਾ ਹੈਗਾ ਉਹਦੇ ਨਾਲ, ਤੁਸੀਂ ਜਾਓਗੇ ਤਾਂ ਮੈਂ ਚੱਲ ਜੂੰਗੀ, ਉਹਦੇ ਨਾਲ ਤਾਂ ਮੈਂ ਕਦੀ ਵੀ ਨਹੀਂ ਜਾਂਦੀ।
ਮੇਰੀ ਗੱਲ ਸੁਣ, ਗਰਮੀ ਬੜੀ ਆ, ਕਿੱਥੇ ਬੱਸਾਂ 'ਚ ਧੱਕੇ ਖਾਂਦੀਆਂ ਜਾਵਾਂਗੀਆਂ, ਤੇ ਮੈਂ ਤਾਂ ਨਹੀਂ ਆ ਦੋਵੇਂ ਨਨਾਣ ਭਰਜਾਈ ਚਲ ਜਾਓ ਤੇ ਜਾ ਕੇ ਤੇ ਕੱਪੜੇ ਬਣਾ ਲਿਆਓ। ਗੱਡੀ ਤੇ ਆਰਾਮ ਨਾਲ ਬਹਿ ਕੇ ਚਲ ਜਾਣਾ ਵਾ ਤੇ ਆਰਾਮ ਨਾਲ ਘਰ ਆਣ ਕੇ ਉਤਰ ਜਾਣਾ ਵਾ।
ਮੰਮੀ, ਮੈਂ ਨਹੀਂ ਉਹਦੇ ਨਾਲ ਜਾਣਾ ਹੈਗਾ। ਮੰਮੀ, ਜੇ ਉਹ ਮੇਰੇ ਨਾਲ ਚੱਲ ਗਈ ਨਾ ਤੇ ਉਹਨੇ ਸੂਟ ਵੱਧ ਲੈ ਲੈਣੇ ਆ ਤੇ ਮੇਰੇ ਵੱਲ ਅੱਖਾਂ ਕੱਢ ਕੱਢ ਵੇਖਣਾ ਵਾ। ਮੈਂ ਤੇ ਆਪਣੀ ਪਸੰਦ ਦਾ ਹੀ ਸੂਟ ਲੈਣਾ ਵਾ ਨਾ, ਉਹਦੀ ਪਸੰਦ ਦਾ ਤੇ ਮੈਂ ਕਦੀ ਵੀ ਨਹੀਂ ਲੈਂਦੀ।
ਉਹ ਨਹੀਂ ਨਹੀਂ, ਉਹਨੂੰ ਮੈਂ ਸਮਝਾਇਆ ਵਾ, ਮੈਂ ਕਿਹਾ ਜਿਹੜੇ ਸੂਟ ਤੇ ਹੱਥ ਰੱਖੂ ਨਾ ਸੰਦੀਪ, ਉਹਨੂੰ ਉਹ ਲੈ ਦੀ। ਚਾਰ ਸੂਟ ਕਿਹਾ ਵਾ ਮੈਂ ਬਣਾਉਣ ਵੱਲੋਂ, ਮੈਂ ਕਿਹਾ ਚਾਰ ਸੰਦੀਪ ਨੂੰ ਬਣਾ ਦੀ ਤੇ ਬਾਕੀ ਇੱਕ ਦੋ ਤੂੰ ਆਪ ਬਣਾ ਲਈ। ਤੇ ਇਦਾਂ ਦੀ ਗੱਲ ਨਹੀਂ ਗੀ ਹੁੰਦੀ, ਤੇਰਾ ਭਰਾ ਨਾਲ ਹੀ ਜਾਣਾ ਵਾ, ਜਿਹੜੀ ਚੀਜ਼ ਲੈਣੀ ਉਹਨੂੰ ਕਹਿ ਦੀ ਤੂੰ।
ਮ- ਮੰਮੀ, ਇੱਥੋਂ ਤਾਂ ਤੁਹਾਨੂੰ ਉਹਨੇ ਕਹਿਤਾ ਕੋਈ ਗੱਲ ਨਹੀਂ ਲੈ ਦੂੰਗੀ, ਉੱਥੇ ਜਾ ਕੇ ਉਹਨੇ ਮੁੱਕਰ ਜਾਣਾ ਵਾ। ਮੈਂ ਨਹੀਂ ਗਾ ਜਾਣਾ ਉਹਦੇ ਨਾਲ, ਰਹਿਣ ਤੋਂ ਕੋਈ ਗੱਲ ਨਹੀਂ, ਮੈਨੂੰ ਨਹੀਂ ਚਾਹੀਦੇ ਸੂਟ।
ਮੈਂ ਤਾਂ ਹੁਣ ਉਹਨੂੰ ਤਿਆਰ ਕੀਤਾ ਵਾ, ਕਹਿ ਕੇ ਆਈ ਆ।
ਤੇ ਮੰਮੀ ਮੈਨੂੰ ਪੁੱਛ ਲੈਂਦੇ ਇੱਕ ਵਾਰੀ।
ਨਹੀਂ ਤੈਨੂੰ ਮੈਂ ਕੀ ਪੁੱਛਣਾ ਸੀ, ਹੁਣ ਉਹਨੂੰ ਨਾ ਨਾ ਖੜਿਆ, ਉਹਨੇ ਰੌਲਾ ਪਾ ਦੇਣਾ ਈ। ਵੇਖ ਲਵੀਂ ਫਿਰ ਕੀ ਬਣਨਾ ਇੱਥੇ।
ਕੋਈ ਗੱਲ ਨਹੀਂ, ਪਾਉਂਦੀ ਤੇ ਪਾਉਂਦੀ ਰਵੇ ਰੌਲਾ, ਮੈਂ ਨਹੀਂ ਗਾ ਜਾਣਾ ਉਹਦੇ ਨਾਲ।
ਵੇਖ ਲਾ ਫਿਰ, ਤੂੰ ਮੇਰੀ ਗੱਲ ਨਹੀਂ ਨਾ ਮੰਨਦੀ।
ਕੋਈ ਗੱਲ ਨਹੀਂ, ਮੈਂ ਇਕੱਲੀ ਲੈ ਆਉਂਗੀ ਜਾ ਕੇ ਫਿਰ।
ਕੱਲੀ ਤੇਰੇ ਪਿਓ ਨੇ ਜਾਣ ਦੇਣਾ ਵਾ? ਉਹ ਤੇ ਮੈਨੂੰ ਵਿਚਾਰਾ ਪੈਸੇ ਫੜਾ ਗਿਆ ਦਸ ਹਜ਼ਾਰ ਰੁਪਇਆ ਵੀ ਜਾ ਦੋਵਾਂ ਨੂੰ ਘੱਲ ਦਿੱਤਾ, ਆਪਣੀ ਪਸੰਦ ਦੇ ਲੈ ਆਉਂਦੀਆਂ ਵਾ।
ਕੋਈ ਗੱਲ ਨਹੀਂ। ਤੇ ਜਦੋਂ ਮੈਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਨਾਲ ਚੱਲਿਓ ਤੇ ਫੇਰ ਘਰ ਕੋਈ ਖਾ ਚੱਲਿਆ ਸੀ, ਇਹ ਨਹੀਂ ਰਹਿ ਸਕਦੀ ਸੀ ਘਰ?
ਉਹਨੇ ਐਡਾ ਮੂੰਹ ਕਰ ਲੈਣਾ ਈ, ਫੇਰ ਕਹਿਣਾ ਵਾ ਵੀ ਧੀ ਨੂੰ ਲੈ ਕੇ ਚਲ ਗਈ ਆ, ਮੈਨੂੰ ਨਹੁੰ ਹੀ ਸਮਝਿਆ ਨਾ। ਸੰਦੀਪ ਪੁੱਤ, ਮਾਂ ਪਿਓ ਦੀ ਗੱਲ ਮੰਨ ਲਈਦੀ ਹੁੰਦੀ ਆ, ਆਪ ਹੁਦਰੇ ਨਹੀਂ ਹੋਈਦਾ ਹੁੰਦਾ।
ਮੰਮੀ, ਕਿਹੜੀ ਗੱਲੋਂ ਇੰਨਾ ਖਿਜਣ ਡੇ ਜੇ? ਬਾਹਰ ਤੱਕ ਤੁਹਾਡਾ ਰੌਲਾ ਜਾਣ ਡਿਆ ਵਾ।
ਵੀ ਰੌਲਾ ਕਾਹਦਾ ਜਾਣਾ, ਕਹਿਣ ਡਈ ਆ ਵੀ ਸ਼ਹਿਰ ਜਾਣਾ ਵਾ, ਤੇ ਮੈਂ ਕਿਹਾ ਵੀ ਮੈਂ ਤੇਰੇ ਨਾਲ ਕਿੱਥੇ ਖੱਜਲ ਹੁੰਦੀ ਜਾਊਂਗੀ, ਤੂੰ ਆਪਣੇ ਭਰਾ ਭਰਜਾਈ ਨੂੰ ਨਾਲ ਲੈ ਜਾ ਤੇ ਜੋ ਲਿਆਉਣਾ ਮੈਂ ਲੈ ਆ। ਤੇ ਉਹ ਕਹਿਣ ਡਈ ਆ ਵੀ ਮੈਂ ਨਹੀਂ ਉਹਨਾਂ ਨਾਲ ਜਾਣਾ, ਤੇ ਮੈਂ- ਮੈਂ ਉਧਰੋਂ ਰੁਪਿੰਦਰ ਨੂੰ ਤਿਆਰ ਕੀਤਾ ਵਾ, ਹੁਣ ਉਹਨੂੰ ਕਿਹੜੇ ਮੂੰਹ ਨਾਲ ਕਵਾਂ ਵੀ ਤੂੰ ਤਿਆਰ ਨਾ ਹੋ ਤੇ ਮੈਂ ਚੱਲ ਜਾਂਦੀ ਆ ਨਾਲ। ਆਹ ਤੇ ਘਰ 'ਚ ਇੱਕ ਪੱਤ ਪੈਣ ਵਾਲੀ ਗੱਲ ਈ ਓ।
ਦੀਦੀ, ਕੋਈ ਗੱਲ ਨਹੀਂ, ਤੁਸੀਂ ਚੱਲ ਜਾਓ ਉਹਨਾਂ ਨਾਲ ਹੀ, ਉਹ ਕਿਹੜੇ ਤੁਹਾਨੂੰ ਖਾਂਦੇ ਆ?
ਕਰਨ, ਤੂੰ ਮੇਰੇ ਕੋਲ ਚਪੇੜਾ ਨਾ ਖਾ ਲਈ, ਤੂੰ ਹਰ ਗੱਲ ਵਿੱਚ ਬੋਲਣਾ ਹੁੰਦਾ ਵਾ। ਕਿੱਡਾ ਉਹਨਾਂ ਦਾ ਸਾਥ ਦੇਣ ਡਿਆ ਵਾ, ਉਹਨੇ ਤੈਨੂੰ ਰੋਟੀ ਤੱਕ ਨਹੀਂ ਪੁੱਛੀ।
ਚੱਲ ਕੋਈ ਗੱਲ ਨਹੀਂ, ਸਹੀ ਤੇ ਕਹਿਣ ਡਿਆ ਵਾ। ਜਾ ਚੱਲ ਜਾ ਮੇਰੀ ਧੀ, ਘਰ ਵਿੱਚ ਕਪੱਤ ਪਊਗਾ।
ਮੰਮੀ, ਮੈਂ ਨਹੀਂ ਜਾਣਾ ਹੈਗਾ, ਠੀਕ ਆ ਨਾ? ਰਹਿਣ ਦੋ, ਕੋਈ ਗੱਲ ਨਹੀਂ, ਮੈਨੂੰ ਨਹੀਂ ਚਾਹੀਦੇ ਸੂਟ।
ਨਹੀਂ ਜਾਣਾ ਨਾ, ਆ ਫੜ ਪੈਸੇ ਤੇ ਕੱਲੀ ਚੱਲ ਜਾ ਫਿਰ।
ਕੱਲੀ ਚੱਲ ਜਾ।
ਮੰਮੀ, ਤੁਹਾਨੂੰ ਪਤਾ ਵੀ ਆ ਭਾਬੀ ਦੇ ਸੁਭਾਅ ਦਾ, ਜੇ ਨਾ ਨਾ ਗਏ ਉਹ, ਉਹਨਾਂ ਨੇ ਫੇਰ ਕਹਿਣਾ ਵਾ ਪਹਿਲਾਂ ਮੈਨੂੰ ਤਿਆਰ ਕਰ ਲਿਆ।
ਕਿੰਨਾ ਡਰਨ ਡੇ ਉਹਦੇ ਕੋਲ।
ਚੱਲ ਫਿਰ ਏਦਾਂ ਕਰ, ਸੂਟ ਤੇ ਮੈਂ ਵੀ ਪਾਇਆ ਵਾ, ਚੁੰਨੀ ਲੈ ਲੈਣੀ ਆ ਤੇ ਚੱਲ ਸਾਨੂੰ ਬੱਸੇ ਚੜਾਇਆ ਲਿਆ ਦੇਣੀ ਫਿਰ ਇਹਨੂੰ। ਉਹਨੂੰ ਕਹੂੰ ਤੁਸੀਂ ਦੋਵੇਂ ਜੀ ਚੱਲ ਜਿਓ।
ਉਹ ਮੰਮੀ, ਇੰਨੀ ਗਰਮੀ 'ਚ ਕਿੱਦਾਂ ਜਾਓਗੇ ਤੁਸੀਂ?
ਤੇ ਜਦੋਂ ਉਹਨੂੰ ਗਰਮੀ ਨਹੀਂ ਲੱਗਦੀ ਫਿਰ ਮੈਂ ਕੀ ਕਰਾਂ ਹੁਣ?
ਏਦਾਂ ਕਰਨਾ ਸੀ, ਗੱਡੀ 'ਚ ਆਰਾਮ ਨਾਲ ਏਸੀ 'ਚ ਜਾਣਾ ਸੀ ਬਹਿ ਕੇ।
ਤਾਂ ਨਹੀਂ ਮੰਨਣ ਡਈ।
ਮੰਮੀ, ਤੁਸੀਂ ਪਾਪਾ ਨੂੰ ਕਹਿ ਦਿੰਦੇ, ਉਹਨਾਂ ਨੇ ਤੁਹਾਨੂੰ ਨਾਲ ਲੈ ਜਾਣਾ ਗੱਡੀ ਤੇ।
ਤੇ ਪਾਪਾ ਸਵੇਰ ਦੇ ਬੰਬੀ ਤੇ ਗਏ ਆ ਤੇ ਹੁਣ ਆਏ ਆ, ਮੁੜਕੋ ਮੁੜਕੀ ਕਿਤੇ ਹੋਏ ਸੀਗੇ, ਹੁਣ ਫੇਰ ਨੱਕਾ ਬੰਨਣ ਚਲ ਗਏ ਆ। ਤੇ ਕੀ ਕਵਾਂ ਉਹਨਾਂ ਨੂੰ ਮੈਂ? ਉਹ ਕਹਿੰਦੇ ਮੇਰਾ ਨਹੀਂ ਟਾਈਮ ਹੈਗਾ।
ਉਹ ਚਲੋ, ਜੇ ਪਾਪਾ ਨਹੀਂ ਜਾਂਦੇ, ਮੈਂ ਲੈ ਜਾਣਾ ਤੁਹਾਨੂੰ ਗੱਡੀ ਤੇ। ਕਿੱਥੇ ਬੱਸਾਂ ਦੇ ਧੱਕੇ ਖਾਓਗੇ?
ਤੇ ਜੇ ਜੇ ਗੱਡੀ ਖੜੀ ਉਹਨੇ ਫੇਰ ਤਿਆਰ ਹੋ ਜਾਣਾ ਵਾ। ਇਹ ਆਂਦੀ ਸਗਾਤ ਮੈਂ ਉਹਨੂੰ ਨਾਲ ਖੜਨਾ ਨਹੀਂਗਾ। ਮੈਂ ਤਾਂ ਲੱਖੋਂ ਫਾਹੇ ਆ ਗਈ ਆ, ਨਾ ਮੈਂ ਇਹਦੀ ਮੰਨਣ ਜੋਗੀ ਤੇ ਨਾ ਮੈਂ ਉਹਦੀ ਮੰਨਣ ਜੋਗੀ।
ਚਲੋ ਮੰਮੀ, ਏਦਾਂ ਕਰੋ ਫਿਰ, ਤੁਸੀਂ ਜੋ ਕਰਨਾ ਵਾ ਨਾ, ਕੱਪੜੇ ਕੁਪੜੇ ਪਾ ਲਓ ਤੇ ਮੈਂ ਮੋਟਰਸਾਈਕਲ ਸਟਾਰਟ ਕਰਦਾ ਵਾਂ ਤੇ ਨਾਲੇ ਆ ਜਾਓ ਫਿਰ ਮੇਰੇ, ਤੁਹਾਨੂੰ ਮੈਂ ਅੱਡੇ ਤੇ ਛੱਡ।
ਚੱਲ ਉੱਠ ਸਿਆਣੀਏ, ਆ ਚੱਲੀਏ, ਲਿਆ ਦਾਂ ਤੈਨੂੰ ਕੱਪੜੇ, ਤੂੰ ਘਰ 'ਚ ਕਲਾ ਪਾਉਣੀ ਪਾਉਣੀ ਆ।
ਮੰਮੀ, ਗੱਲ ਤੁਸੀਂ ਵਧਾਈ ਆ, ਮੈਂ ਥੋੜੀ ਵਧਾਈ ਆ।
ਲੈ, ਜੇ ਵੀ ਹੁਣ ਭਾਬੀ ਹੁਣਾਂ ਨਾਲ ਚੱਲ ਜਾਂਦੀ ਤੇ ਇਹਦਾ ਕੀ ਘਸਦਾ ਸੀ? ਐ ਵੀ ਨਾ ਇਹਨੇ ਹਰ ਜਗ੍ਹਾ ਕਲੇਸ਼ ਹੀ ਪਾਉਣਾ ਹੁੰਦਾ ਵਾ।
ਆ ਲੈ ਫੜ, ਤੇਰਾ ਕਰਕੇ ਮੈਨੂੰ ਝੂਠ ਬੋਲਣਾ ਪੈਣਾ ਵਾ। ਹੁਣ ਉਹਨੂੰ ਦੱਸ ਆਵਾਂ, ਦਵਾਈ ਦਾ ਬਹਾਨਾ ਲਾ ਕੇ ਆਉਂਦੀ ਆ।
ਆ ਜਿਓ ਛੇਤੀ।
ਆ ਗਈ ਆ।
ਵੇਖ ਲਾ, ਖਲਾਰਾ ਪਾ ਕੇ ਰੱਖ ਦੇਣਾ ਵਾ ਤੇ ਚੁੱਕਣਾ ਨਹੀਂਗਾ ਮੁੜ ਕੇ ਹੈਗਾ ਵੀ। ਦੱਸ, ਜੇ ਨਿੰਬੂ ਪਾਣੀ ਬਣਾਇਆ ਸੀ ਤੇ ਮਾਸਾ ਮੈਨੂੰ ਵੀ ਦੇ ਦਿੰਦੀਆਂ।
ਰੁਪਿੰਦਰ।
ਹਾਂਜੀ।
ਪੁੱਤ, ਮੇਰਾ ਇਰਾਦਾ ਵਾ, ਮੇਰੀ ਦਵਾਈ ਖਤਮ ਹੋਈ ਆ ਤੇ ਡੈਡੀ ਤੇਰੇ ਕਹਿਣ ਡਏ ਸੀ ਤੂੰ ਸੰਦੀਪ ਦੇ ਨਾਲ ਚੱਲ ਜਾ ਤੇ ਨਾਲੇ ਆਪਣੀ ਦਵਾਈ ਲੈ ਆ, ਜੇ ਰਾਤ ਬਰਾਤੇ ਬੀਪੀ ਵੱਧ ਗਿਆ ਫਿਰ ਤੁਰੀ ਫਿਰੇਂਗੀ।
ਅੱਛਾ,
ਤੇ ਤੂੰ ਦੱਸ ਫਿਰ ਮੈਂ ਚੱਲ ਜਾ ਨਾਲ ਹੁਣ?
ਚਲ ਜਾਓ ਮੰਮੀ, ਹੁਣ ਜੇ ਜਾਣਾ ਤੇ ਤੁਹਾਡੀ ਮਰਜ਼ੀ ਆ। ਪਹਿਲਾਂ ਤੁਸੀਂ ਤਿਆਰ ਕਰਤਾ ਵਾ ਤੇ ਹੁਣ ਤੁਸੀਂ ਕਹਿੰਦੇ ਨਾ ਜਾ।
ਨਹੀਂ, ਮੈਂ ਤਾਂ ਤੈਨੂੰ ਨਾ ਜਾਣ ਵਾਸਤੇ ਹੀ ਤਿਆਰ ਕੀਤਾ ਸੀਗਾ, ਹੁਣ ਦਵਾਈ ਦਾ ਵਿੱਚ ਰੱਟਾ ਜਿਹਾ ਪੈ ਗਿਆ ਈ ਓ, ਤਾਂ ਕਰਕੇ ਮੈਂ ਕਿਹਾ ਚੱਲ ਲੈ ਹੀ ਆਉਂਦੀ ਆ। ਮੁੜ ਕੇ ਇਹਨਾਂ ਨੇ ਕੀ ਪਤਾ ਜਾਣਾ ਚਾਰ ਪੰਜ ਦਿਨ ਕਿ ਨਹੀਂ ਜਾਣਾ, ਤੇ ਮੈਂ ਮੁੜ ਕੇ ਮੰਜੇ ਤੇ ਪਈ ਰਹੂੰਗੀ।
ਚਲੋ ਕੋਈ ਗੱਲ ਨਹੀਂ, ਲੈ ਆਓ ਤੁਸੀਂ ਜਾ ਕੇ।
ਆਹ, ਕੋਈ ਨਹੀਂ ਨਾ, ਝੱਟ ਆ ਜਾਣਾ ਵਾ।
ਝੱਟ ਆ ਜਾਣਾ ਵਾ। ਉਹਨੇ ਜੋ ਕਹਿਤਾ ਹੋਣਾ ਵਾ ਵੀ ਨਾ ਮੰਮੀ, ਉਹਨੂੰ ਨਹੀਂ ਆਪਾਂ ਨਾਲ ਖੜਨਾ। ਕਿੱਡੀ ਹੁਣ ਸਕੀਮ ਬਣਾ ਕੇ ਆਈ ਹੈ ਮੇਰੇ ਵੱਲ ਵੀ ਨਹੀਂ, ਮੈਂ ਨਾ ਦਵਾਈ ਮੁੱਕੀ, ਦਵਾਈ ਲਿਆਉਣੀ ਆ। ਕਿੱਡੀਆਂ ਚਾਲਬਾਜ਼ਾਂ ਖੇਡਦੀਆਂ ਮੇਰੇ ਨਾਲ, ਮੈਨੂੰ ਭਲਾ ਪਤਾ ਨਹੀਂ ਆ। ਕੋਈ ਗੱਲ ਨਹੀਂ, ਇਹਨਾਂ ਨੂੰ ਆ ਲੈਣ ਦੇ, ਇਹਨਾਂ ਨੂੰ ਦੱਸਦੀ ਆ ਕਿ ਪਹਿਲਾਂ ਮੈਨੂੰ ਤਿਆਰ ਕਰਤਾ ਵਾ ਤੇ ਮੁੜ ਕੇ ਹੁਣ ਨਾਲ ਵੀ ਨਹੀਂ ਖੜਿਆ ਹੈਗਾ। ਜਿੱਦਾਂ ਦੀ ਕੁੜੀ ਨੂੰ ਭਜਾਈ ਜਾਂਦੀ ਹੈ ਨਾ, ਇਹ ਗਾੜੀ ਹੋ ਕੇ ਪਤਾ ਨਹੀਂ ਕੀ ਕਰੂਗੀ ਹਲੇ।
ਇੱਥੇ ਤੇ ਬੱਸ ਵੀ ਨਾ ਟਾਈਮ ਨਾਲ ਆਉਂਦੀ ਆ, ਹੁਣ ਕੀਤਾ ਕਦੋਂ ਆਉਣੀ ਆ?
ਕੋਈ ਗੱਲ ਨਹੀਂ ਮੰਮੀ, ਹੌਸਲਾ ਕਰ ਲਓ, ਆਜੂਗੀ ਬੱਸ।
ਤੈਨੂੰ ਮੈਂ ਕਿਹਾ ਸੀ ਨਾ, ਜਦੋਂ ਉਹਨੂੰ ਮੈਂ ਮਨਾ ਕਰਨ ਗਈ ਹਾਂ ਨਾ, ਉਹਨੇ ਐਡਾ ਮੂੰਹ ਕਰ ਲਿਆ ਸੀਗਾ, ਉਹਨੂੰ ਪਤਾ ਲੱਗ ਗਿਆ ਵੀ ਬਹਾਨਾ ਮਾਰਿਆ ਵਾ। ਸੰਦੀਪ, ਏਦਾਂ ਨਾ ਕਰਿਆ ਕਰ, ਘਰ ਦੇ ਵਿੱਚ ਕਪੱਤ ਪੈਂਦਾ ਵਾ, ਤੂੰ ਮੈਨੂੰ ਗਰਮੀ ਦੇ ਵਿੱਚ ਮਾਰਨਾ ਵਾ ਇੰਨੀ ਚ।
ਬਹੁਤਾ ਡਰਿਆ ਨਾ ਕਰੋ ਉਹਦੇ ਕੋਲੋਂ। ਕੋਈ ਗੱਲ ਨਹੀਂ, ਵੀਰ ਦੇ ਨਾਲ ਜਾ ਕੇ ਨਾ ਲੈ ਆਊਗੀ ਆਪੇ ਸੂਟ। ਜਦੋਂ ਉਹ ਜਾਂਦੀ ਹੈ ਬਾਜ਼ਾਰ, ਮੈਨੂੰ ਲੈ ਕੇ ਜਾਂਦੀ ਆ।
ਉਹ ਚੱਲ ਚੰਗਾ ਚੰਗਾ, ਹੁਣ ਵੇਖੋ ਵੀਰ ਆਣ ਕੇ ਕੀ ਕਹਿੰਦਾ ਵਾ, ਉਹਨੇ ਵੀ ਆਣ ਕੇ ਗਾਲੀ ਪੈਣਾ ਵਾ।
ਕੋਈ ਗੱਲ ਨਹੀਂ, ਫੱਟ ਨਹੀਂ ਮਾਰ ਦੇਣ ਲੱਗਾ ਉਹ ਕਿਤੇ।
ਤੈਨੂੰ ਨੀ ਕੁਛ ਕਹਿਣਾ, ਉਹਨੇ ਮੈਨੂੰ ਹੀ ਕਹਿਣਾ ਵਾ ਵੀ ਸਾਡੀ ਮਾਂ ਦਾ ਕਸੂਰ ਵਾ।
ਤੁਸੀਂ ਮੰਮੀ, ਤੁਸੀਂ ਤੇ ਐਵੇਂ ਡਰਦੇ ਰਹਿੰਦੇ, ਗਾੜੀ ਸੁਣਾਇਆ ਕਰੋ ਹਾਂ ਤੁਸੀਂ।
ਚੱਲ ਇੱਕੇ ਵਾਰ ਹੁਣ ਲੱਲੀ, ਮੇਰੇ ਕੋਲ ਘੜੀ ਘੜੀ ਨਹੀਂ ਆਇਆ ਜਾਣਾ। ਆ ਬੱਸ ਆ ਗਈ, ਉੱਠ ਤਾਂ।
ਆ ਜਾਓ।
ਇਹਨਾਂ ਨੂੰ ਇੰਨਾ ਨਹੀਂ ਪਤਾ ਹੈਗਾ, ਤੁਰ ਪਈਆਂ ਵਾ ਵੀ ਜਿਹੜਾ ਬਾਹਰ ਗਿਆ ਵਾ ਉਹਦੇ ਵਾਸਤੇ ਰੋਟੀ ਵੀ ਆਪਾਂ ਘੱਲਣੀ ਆ। ਦੂਜੇ ਨੂੰ ਵੀ ਨਾਲ ਲੈ ਗਈਆਂ ਵਾ ਤੇ ਬੰਦਾ ਮਗਰ ਰੋਟੀ ਰਾਟੀ ਫੜਾ ਆਉਂਦਾ ਵਾ ਕਿਤੇ ਜਾ ਕੇ। ਹੱਦ ਹੀ ਕਰਦੀਆਂ ਵਾ ਕਿਤੇ, ਮੈਂ ਨਹੀਂ ਮਰਜ਼ੀ ਤੇ ਆਪਣੀ ਕਰਦੀ, ਕਿਸੇ ਦੀ ਤੇ ਕਿਤੇ ਮੰਨਣੀ ਨਹੀਂ। ਹੁਣ ਏਦਾਂ ਕਰਾਂ, ਆਪ ਹੀ ਜਾਨੀ ਆ ਤੇ ਜਾ ਕੇ ਫੜਾਵਾਂ, ਵਿਚਾਰੇ ਭੁੱਖੇ ਬੈਠੇ ਹੋਣੇ ਆ ਉੱਥੇ ਜਾ ਕੇ ਰੋਟੀ ਉਡੀਕਦੇ ਹੋਣੇ ਆ।
ਸਵੇਰ ਦਾ ਉੱਥੇ ਮੈਂ ਫਾਹੀ ਲੱਗਾ ਈ ਆਂ, ਵੇਖਾਂ ਸਹੀ ਕਿੱਥੇ ਉਜੜੇ ਆ ਸਾਰੇ ਹੀ। ਏਸੀ ਲਾ ਕੇ ਪਏ ਹੋਣੇ, ਵੇਖਣਾ ਭਲਾ ਹੈ ਵੀ ਆ ਕਿ ਮਰ ਗਿਆ ਸਾਰਾ ਟੱਬਰ ਭਲਾ। ਮੇਰੇ ਸਿਰ ਤੇ ਸੁੱਟਿਆ ਸਾਰਾ ਕੰਮ। ਤੂੰ ਕਿੱਥੇ ਚੱਲੀ ਆ?
ਮੈਂ ਤੁਹਾਡੀ ਰੋਟੀ ਲੈ ਕੇ ਚੱਲੀ ਸੀ ਬਾਹਰ, ਤੁਸੀਂ ਆ ਗਏ ਹੋਣਾ।
ਤੇ ਬਾਕੀ ਕਿੱਥੇ ਆ ਚਾਉਣਾ?
ਬਾਕੀਆਂ ਦਾ ਮੈਨੂੰ ਕੀ ਪਤਾ ਵਾ, ਕੋਈ ਕਹਿੰਦਾ ਮੇਰੀ ਦਵਾਈ ਮੁੱਕੀ ਆ, ਕੋਈ ਕਹਿੰਦਾ ਮੈਂ ਸ਼ਹਿਰ ਚੱਲਿਆ ਵਾ। ਕੀ ਪਤਾ ਆ ਕੀ ਪਤਾ ਵਾ, ਕਹਿੰਦੀਆਂ ਕਿ ਸ਼ਹਿਰ ਨੂੰ ਜਾਣਾ ਵਾ, ਇਹਨਾਂ ਦਾ ਨਹੀਂ ਪਤਾ ਲੱਗਦਾ ਕੁੱਖ ਵੀ।
ਘਰ ਹੈ ਨਹੀਂ ਆ ਕੋਈ ਵੀ?
ਅੰਦਰ ਆ ਜਾਓ, ਪਾਣੀ ਧਾਣੀ ਤੇ ਪੀਓ।
ਸਵੇਰ ਦਾ ਉੱਥੇ ਫਾਹੀ ਲੱਗਾ ਵਾਂ, ਨਾ ਕੋਈ ਪਾਣੀ ਨਾ ਚਾਹ ਮਗਰ। ਰੋਟੀ ਲੈ ਕੇ ਤੇ ਅਜੇ ਤੱਕ ਸਾਡੀ ਮਾਂ ਨੀ ਗਾ ਗਈ ਤੇ ਤੂੰ ਟਿਫਨ ਚੁੱਕੀ ਫਿਰਨ ਡਈ ਆ।
ਤੇ ਕੀ ਕਰਾਂ, ਜਾਣਾ ਹੀ ਪੈਣਾ ਸੀ। ਹੁਣ ਘਰ ਵਾ ਤੇ ਕੋਈ ਵੀ ਨਹੀਂ ਹੈਗਾ, ਮੰਮੀ ਆ ਉਹ ਵੀ ਸ਼ਹਿਰ ਨੂੰ ਚਲ ਗਏ, ਸੰਦੀਪ ਵੀ ਨਾਲ ਚਲ ਗਈ। ਤੇ ਜੇ ਉਹ ਨਿੱਕਾ ਘਰ ਹੀ ਤੇ ਬੰਦਾ ਉਹਨੂੰ ਹੀ ਘਰ ਛੱਡ ਜੇ ਤੇ ਮਗਰ ਜਾ ਕੇ ਰੋਟੀ ਪਾਣੀ ਫੜਾਵੇ।
ਉਹ ਵੀ ਨਾਲ ਹੀ ਚੱਲ ਗਿਆ ਵਾ?
ਉਹ ਵੀ ਨਾਲ ਹੀ ਤੁਰ ਪਿਆ ਵਾ।
ਇੱਕ ਤੇ ਮੇਰਾ ਇਰਾਦਾ ਵਾ ਵੀ ਸਾਰਾ ਕੰਮ ਹੀ ਛੱਡਦਾ।
ਪਹਿਲਾਂ ਮੰਮੀ ਆਈ ਮੇਰੇ ਵੱਲ, ਮੈਨੂੰ ਤਿਆਰ ਤਿਉਰ ਕਰਤਾ, ਰੁਪਿੰਦਰ ਸ਼ਹਿਰ ਜਾਣਾ ਵਾ, ਸੰਦੀਪ ਦੇ ਨਾਲ ਤਿਆਰ ਹੋ ਜਾ ਤੇ ਜਾ ਕੇ ਦੋਵੇਂ ਜਣੀਆਂ ਸੂਟ ਲੈ ਆਓ। ਪਹਿਲਾਂ ਏਦਾਂ ਦੀਆਂ ਗੱਲਾਂ ਬਾਤਾਂ ਕਰਨ ਦੇ ਸੀ ਤੇ ਮੁੜ ਕੇ ਪੰਦਰਾਂ ਵੀਹਾਂ ਮਿੰਟਾਂ ਬਾਅਦ ਫੇਰ ਆ ਗਏ ਆ। ਨਹੀਂ ਮੇਰੀ ਤੇ ਰੁਪਿੰਦਰ ਇਹ ਦਵਾਈ ਮੁੱਕੀ ਆ, ਏਦਾਂ ਕਰਨੀ ਆ ਮੈਂ ਇਹਨਾਂ ਨਾਲ ਚੱਲ ਜਾ। ਤੇ ਮੈਂ ਕਿਹਾ ਤੁਸੀਂ ਮੈਨੂੰ ਪਹਿਲਾਂ ਹੀ ਨਾ ਤਿਆਰ ਕਰਦੇ, ਪਹਿਲਾਂ ਤੁਸੀਂ ਮੈਨੂੰ ਤਿਆਰ ਕਰ ਲਿਆ, ਹੁਣ ਤੁਸੀਂ ਮੈਨੂੰ ਨਾ ਕਰ ਦਿੱਤੀ ਆ। ਏਦਾਂ ਦੇ ਕੰਮ ਕਰਦੀਆਂ ਜੇ ਦੋਵੇਂ ਜਣੀਆਂ, ਫੇਰ ਤੁਸੀਂ ਕਹਿਣਾ ਵਾ ਕਿ ਰੁਪਿੰਦਰ ਦਾ ਕਸੂਰ ਵਾ। ਮੈਂ ਦੱਸੋ ਕੀ ਕਰਾਂ?
ਉਹ ਰੁਪਿੰਦਰ, ਜਿੰਨਾ ਵੀ ਕਸੂਰ ਵਾ ਨਾ ਸਾਡੀ ਮਾਤਾ ਦਾ ਵਾ। ਕੀ ਪਤਾ ਕੀ ਸਲਾਹਾਂ ਕਰਦੀਆਂ ਰਹਿੰਦੀਆਂ ਵਾ ਮਾਵਾਂ ਧੀਆਂ। ਇਹਨਾਂ ਦੋਵਾਂ ਨੇ ਸਲਾਹ ਕੀਤੀ ਹੋਣੀ ਆ ਵੀ ਅਸੀਂ ਦੋਵੇਂ ਚੱਲ ਜਾਂਦੀਆਂ ਵਾ ਤੇ ਤੈਨੂੰ ਰਹਿਣ ਦਿੰਦੀਆਂ ਵਾਂ। ਤੇ ਆ ਜਿਹੜੀ ਗੱਡੀ ਆ ਇਹ ਅੱਗ ਲਾਉਣ ਨੂੰ ਰੱਖੀ ਆ, ਸ਼ਾਮਾਂ ਨੂੰ ਚੱਲ ਜਾਂਦੇ।
ਮੈਂ ਉੱਥੇ ਭੁੱਖਾ ਮਰਨ ਡਿਆ ਵਾਂ, ਉਹਨੂੰ ਇੱਥੇ ਛੱਡ ਜਾਂਦੇ ਆ। ਗੱਡੀ ਹੁਣ ਘਰ ਖਲੋਤੀ ਆ ਤੇ ਡੈਡੀ ਨੂੰ ਨਾਲ ਲੈ ਜਾਂਦੇ, ਉਹ ਛੇਤੀ ਆ ਜਾਂਦੇ।
ਉਹ ਗੱਡੀ ਤੇ ਤਾਂ ਖੜਦੇ ਨਾ ਜੇ ਰੁਪਿੰਦਰ ਨੂੰ ਨਾਲ ਖੜਨਾ ਹੁੰਦਾ ਤੇ ਮੈਨੂੰ ਤੇ ਛੱਡ ਕੇ ਜਾਣਾ ਸੀ ਘਰ। ਆ ਜਿਹੜੀ ਭੈਣ ਵਾ ਨਾ ਤੁਹਾਡੀ, ਇਹ ਪਵਾੜੇ ਪਾਉਣੀ ਜੇ, ਜੇ ਮੈਂ ਤੁਹਾਨੂੰ ਗੱਲ ਦੱਸਾਂ ਤੇ। ਇਹ ਹੋਣੀ ਨੀ ਨਾ ਇੱਥੇ ਮਾਣ ਹੈਗੀ, ਇਹਨੇ ਸਹੁਰੇ ਘਰ ਜਾ ਕੇ ਹਲੇ ਪਤਾ ਨਹੀਂ ਕੀ ਕਰਨਾ ਵਾ, ਜਿੱਦਾਂ ਦੀ ਇਹਦੀਆਂ ਸਕੀਮਾਂ ਲਾਉਂਦੀ ਆ।
ਕੋਈ ਗੱਲ ਨਹੀਂ, ਜਿਹੜੀ ਨਾਲ ਤੁਰੀ ਫਿਰਦੀ ਆ ਨਾ, ਇਹਨੂੰ ਪਤਾ ਲੱਗ ਜਾਊਗਾ। ਇਹ ਵਿਆਹ ਤੋਂ ਬਾਅਦ ਨਾ ਸੂਟ ਸਵਾਲੇ ਦੋ ਤਿੰਨ, ਇਹਨੂੰ ਹੀ ਜਾਣਾ ਪੈਣਾ ਕਰਨਾ ਵਾ, ਅਸੀਂ ਤਾਂ ਨੀ ਗਾ ਜਾਣਾ।
ਕੋਈ ਨਹੀਂ, ਵਿਆਹੁਣੀ ਤੇ ਹੈ ਹੀ ਆ ਨਾ, ਇਹਨਾਂ ਨੂੰ ਵੀ ਪਤਾ ਲੱਗ ਜਾਊਗਾ। ਤੇ ਜੇ
ਕੰਮ ਉਹਨੂੰ ਕੋਈ ਨਹੀਂ ਆਉਂਦਾ, ਭੂਏ ਉਹਨੂੰ ਚੜਾਇਆ ਵਾ, ਕਦੀ ਸਹੇਲੀ ਘਰ ਚਲ ਗਈ ਆ, ਕਦੀ ਮੈਂ ਲੇਟ ਹੋ ਜਾਣਾ।
ਉਹ ਨਾ ਕੁੜੀ ਅੱਗੇ ਕੰਮ ਨੂੰ ਹੱਥ ਲਾ ਕੇ ਰਾਜੀ ਨਹੀਂ ਹੈਗੀ। ਉਹ ਤੇ ਮੈਂ ਸਗੋਂ ਮਾੜਾ ਮੋਟਾ ਕਹਿੰਦੀ ਆ ਤੇ ਗਾੜੀਓਂ ਗੁੱਸਾ ਕਰਦੀ ਆ ਕਿ ਭਾਬੀ ਮੈਨੂੰ ਕਹਿੰਦੀ ਆ, ਤੇ ਸਾਰਾ ਕਸੂਰ ਨਾ ਮੰਮੀ ਦਾ ਵਾ। ਮੰਮੀ ਉਹਨੂੰ ਸ਼ਹਿ ਦਿੰਦੇ ਆ ਤੇ ਤਾਂ ਹੀ ਉਹ ਭੂਏ ਚੜੀ ਆ ਇੰਨਾ।
ਕੋਈ ਗੱਲ ਨਹੀਂ, ਇਹਨਾਂ ਨੂੰ ਸ਼ਹਿਰੋਂ ਹੋ ਕੇ ਆਲਾਂ ਦੇ ਤੇ ਡੈਡੀ ਨੂੰ ਭਾਲਨੇ ਆ ਉੱਥੇ ਤੇ ਇਹਨਾਂ ਨੂੰ ਵੀ ਭਾਲੂੰਗਾ ਤੇ ਫਿਰ ਇਹਨਾਂ ਨਾਲ ਗੱਲ ਕਰੂੰਗਾ ਨਾ ਵੀ ਸਾਰਾ ਕੰਮ ਮੇਰੇ ਸਿਰ ਤੇ ਸੁੱਟਿਆ ਵਾ।
ਨਾ ਚੱਲ ਰੋਟੀ ਤੇ ਖਾਓ ਤੁਸੀਂ,
ਸਵੇਰ ਦਾ ਉੱਥੇ ਖਪਣ ਡਿਆ ਵਾ ਤੇ ਘਰ ਆਉਂਦਿਆਂ ਹੀ ਆਹ ਗੱਲ ਦੱਸਤੀ ਆ।
ਚੱਲ ਰੋਟੀ ਖਾਓ,
ਕੰਮ ਸਵਾਹ ਕਰਨਾ ਵਾ ਉੱਥੇ, ਫੇਰ ਕਹਿੰਦੇ ਆ ਫਸਲ ਨਹੀਂ ਨਿਕਲਦੀ।
ਐਵੇਂ ਟੈਨਸ਼ਨ ਲਈ ਜਾਣੀ ਆ।
ਕਰਨ ਕਿੱਥੋਂ ਆਇਆ ਵਾ?
ਭਾਈ ਕਿਤੋਂ ਨਹੀਂ ਅੱਡੇ ਤੇ ਗਿਆ ਸੀ।
ਅੱਡੇ ਤੇ ਕਰਨ ਗਿਆ ਸੀ?
ਉਹ ਅੱਡੇ ਤੇ ਕਰਨ ਜਾਣਾ ਸੀ, ਮੰਮੀ ਹੁਣੀ ਕਹਿੰਦੇ ਸੀ ਵੀ ਆਪਾਂ ਸ਼ਹਿਰ ਜਾਣਾ ਵਾ, ਤੁਹਾਨੂੰ ਛੱਡ ਆ ਅੱਡੇ ਤੇ।
ਉਹ ਘੰਟਾ ਹੋ ਗਿਆ ਤੈਨੂੰ ਘਰੋਂ ਗਏ ਨੂੰ, ਸ਼ਰਮ ਹੈਗੀ ਅੱਖਾਂ 'ਚ ਮਾੜੀ ਮੋਟੀ ਕਿ ਨਹੀਂ ਹੈਗੀ?
ਉਹ ਭਾਜੀ ਮੈਨੂੰ ਤਾਂ ਮੰਮੀ ਕਹਿੰਦੇ ਸੀ ਵੀ ਆਪਾਂ ਸ਼ਹਿਰ ਜਾਣਾ ਵਾ, ਤੁਹਾਨੂੰ ਬੱਸੇ ਚੜਾਇਆ, ਮੈਂ ਤਾਂ ਉਹਨਾਂ ਨੂੰ ਬੱਸੇ ਚੜਾ ਕੇ ਆਇਆ ਵਾਂ।
ਉਹ ਘੰਟਾ ਹੋ ਗਿਆ ਤੈਨੂੰ ਗਏ ਨੂੰ, ਉਦੋਂ ਦੀ ਬੱਸ ਆਈ ਨਹੀਂ ਆ। ਇਹ ਨਹੀਂ ਕਹਿੰਦਾ ਵੀ ਮੈਂ ਫਿਰਨ ਚੱਲ ਗਿਆ ਸੀ, ਪਿਓ ਉੱਧਰ ਫਾਹੇ ਲੱਗਾ ਵਾ ਤੇ ਮੈਂ ਇੱਧਰ ਫਾਹੇ ਲੱਗਾ ਸੀ। ਉਹ ਵਿਚਾਰੀ ਰੋਟੀ ਲਿਆ ਕੇ ਚੱਲੀ ਸੀ। ਹੈਂ, ਕਿਹੜਾ ਕਿਹੜਾ ਕੰਮ ਕਰੇ ਉਹ? ਫੇਰ ਤੁਸੀਂ ਕਹਿੰਦੇ ਆ ਰੁਪਿੰਦਰ ਨਹੀਂ ਚੰਗੀ। ਉਹ ਸਾਰੇ ਟੱਬਰ ਨੂੰ ਹੁਣ ਗੋਲੀ ਤੇ ਨਹੀਂ ਸੀ ਵੱਜੀ ਵੀ ਮਗਰ ਨਹੀਂ ਕੋਈ ਜਾ ਸਕਦਾ। ਟਿਫਨ ਹੀ ਖੜਨਾ ਸੀ ਉੱਥੇ, ਰੋਟੀ ਤੇ ਪੱਕੀ ਸੀ।
ਉਹ ਭਾਜੀ ਮੈਨੂੰ ਭਾਬੀ ਕਹਿ ਦਿੰਦੇ ਤੇ ਮੈਂ ਤੁਹਾਨੂੰ ਰੋਟੀ ਦੇ ਆਉਣੀ ਸੀ, ਮੈਨੂੰ ਕੀ ਪਤਾ ਸੀ ਭਾਬੀ ਤੇ ਆਪੇ ਚੱਲ ਗਏ ਆ।
ਉਹ ਭਾਬੀ ਹੁਣ ਲੌਸਮੈਂਟ ਕਰਾਉਂਦੀ ਫਿਰ ਵਾਜੇ 'ਚ ਵੀ ਰੋਟੀ ਦੇ ਆਓ।
ਤੁਸੀਂ ਤੇ ਮੇਰੇ ਗਾਲੀ ਪਈ ਜਾਣ ਡੇ ਜੇ। ਉਹ ਤਾਂ ਹੁਣ ਮੰਮੀ ਉਹਨਾਂ ਨੇ ਕਹਿਤਾ ਵੀ ਸਾਨੂੰ ਅੱਡੇ ਤੇ ਛੱਡ ਆ ਤੇ ਮੈਂ ਉਹਨਾਂ ਨੂੰ ਛੱਡਣ ਜਾਣਾ ਸੀ।
ਉਹ ਤੈਨੂੰ ਵੀ ਪਤਾ ਵਾ ਵੀ ਸਵੇਰ ਦਾ ਗਿਆ ਵਾ, ਤੂੰ ਹੋ ਕਹਿੰਦਾ ਵੀ ਮੈਂ ਰੋਟੀ ਦੇਵਾਂ ਪਹਿਲਾਂ।
ਉਹ ਮੈਂ ਤੇ ਹਜੇ ਉਧਰੋਂ ਆਇਆ ਸੀ ਪਾਪਾ ਲਾਗੋਂ, ਤੇ ਬਾਅਦ 'ਚ ਮੰਮੀ ਨੇ ਆਉਂਦਿਆਂ ਕਹਿਤਾ।
ਪਾਪਾ ਵੀ ਉਧਰ ਰੋਣ ਡਿਆ ਹੋਣਾ ਤੁਹਾਡੀ ਜਾਨ ਨੂੰ, ਕਿਉਂ ਨਹੀਂ ਰੋਂਦਾ?
ਓਏ ਉਹਨਾਂ ਨੂੰ ਮੈਂ ਚਾਹ ਦੇ ਆਇਆ ਸੀ।
ਉਹਨੇ ਕਿਹੜਾ ਖਾਧਾ ਕੋ ਸਵੇਰ ਦਾ?
ਉਹ ਤਾਂ ਮੈਨੂੰ ਮੰਮੀ ਆਣ ਕੇ ਕਹਿੰਦੇ ਵੀ ਚੱਲ ਆਪਾਂ ਦੋਵਾਂ ਨੇ ਜਾਣਾ ਵਾ ਸ਼ਹਿਰ ਤੇ ਸਾਨੂੰ ਛੱਡ ਆ, ਤੇ ਉਧਰੋਂ ਬੱਸ ਲੰਘ ਜਾਣ ਲੱਗੀ ਸੀ, ਮੈਂ ਉਹਨਾਂ ਨੂੰ ਚੜਾਉਣ ਚੱਲ ਗਿਆ।
ਓਏ ਆਹੋ, ਕਿਤੇ ਵਿਆਹ ਧਰਿਆ ਹੋਣਾ ਘਰ, ਬੱਸ ਲੰਘ ਚੱਲੀ ਸੀ ਤੇ ਕੱਲ ਨਹੀਂ ਜਾ ਸਕਦੀਆਂ ਉਹ।
ਉਹ ਭਾਜੀ ਗਲਤੀ ਤੇ ਮੰਮੀ ਉਹਨਾਂ ਦੀ ਆ, ਮੈਂ ਤਾਂ ਉਹਨਾਂ ਨੂੰ ਕਿਹਾ ਸੀ ਤੁਸੀਂ ਪਾਪਾ ਨੂੰ ਨਾਲ ਲੈ ਜਾਓ, ਮੈਂ ਲੈ ਆਉਣਾ ਉਹਨਾਂ ਨੂੰ ਬੰਬੀ ਤੋਂ, ਤੁਸੀਂ ਐਵੇਂ ਮੇਰੇ ਗਲ ਪਈ ਜਾਣ ਡੇ ਜੇ।
ਉਹ ਆ ਫਿਰਨਾ ਜਿਹੜਾ ਵਾ ਨਾ ਘੱਟ ਕਰ ਦੇ, ਆ ਫੇਰੇ ਤੋਰੇ ਨਹੀਂ ਰੋਟੀ ਦੇਣੀ ਗਾਂ। ਚੰਗਾ ਹੁਣ ਤੇ ਮਾਂ ਦੀ ਸਪੋਰਟ ਤੈਨੂੰ ਹੈਗੀ ਆ ਨਾ, ਕੱਲ ਨੂੰ ਨਹੀਂ ਕਿਸੇ ਨੇ ਵੀ ਕਰਨੀ।
ਪਤਾ ਨਹੀਂ ਭਾਬੀ ਨੇ ਕੀ ਸਿਖਾਤਾ ਵਾ, ਹਜੇ ਮੈਂ ਬਾਹਰੋਂ ਆਇਆ ਹੀ ਆ ਤੇ ਬੋਲਣ ਵੀ ਡੈ ਪਏ ਆ। ਉਦੋਂ ਦੀਦੀ ਨਾਲ ਇੰਨਾ ਔਖੇ ਹੋ ਕੇ ਬੋਲੇ ਤੇ ਅੱਜ ਮੇਰੇ ਨਾਲ। ਬੰਦਾ ਪੁੱਛੇ ਵੀ ਜੇ ਮੰਮੀ ਉਹਨਾਂ ਨੇ ਕਹਿ ਤਾ ਤਾਂ ਮੈਂ ਛੱਡਣ ਜਾਣਾ ਸੀ, ਐਵੇਂ ਰੌਲਾ ਪਾਈ ਜਾਣ ਡੇ ਆ।
ਵੇਖ ਲਾ, ਗੇਟ ਵੀ ਖੁੱਲਾ ਛੱਡਿਆ ਵਾ, ਇੰਨੀਆਂ ਚੋਰੀਆਂ ਹੋਣ ਡੀਆਂ ਵਾ, ਫੇਰ ਵੀ ਇਹਨਾਂ ਨੂੰ ਅਕਲ ਨਹੀਂ ਆਉਂਦੀ। ਵੇਖ, ਕੋਈ ਬਾਹਰ ਦਿਖਣ ਡਿਆ ਵਾ? ਸਭ ਆਪੋ ਆਪਣੇ ਅੰਦਰ ਵੜੇ ਆ।
ਤੇ ਕੋਈ ਲੱਭਣੀ ਨਹੀਂ ਡਿਆ।
ਹੁਣ ਇਹਨੂੰ ਮੈਂ ਕੀ ਦੱਸਾਂ?
ਰਮਨ,
ਪਹਿਲਾਂ ਰਮਨ ਨੇ ਇਹਨੂੰ ਤਿਆਰ ਕਰ ਲਿਆ, ਹੁਣ ਪਾਏ ਕੱਪੜੇ ਮਾਵਾਂ ਧੀਆਂ ਚਲ ਗਈਆਂ।
ਰਮਨ, ਕਿੱਥੇ ਗਏ ਆ ਸਾਰੇ?
ਜੇ ਹੁਣ ਇਹਨੂੰ ਮੈਂ ਸੱਚੀ ਗੱਲ ਦੱਸੀ ਤੇ ਘਰ ਲੜਾਈ ਪੈ ਜਾਣੀ ਆ।
ਡੈਡੀ ਆਵਾਜ਼ਾਂ ਦੇਂਦੇ ਆ।
ਚੱਲ ਹੁਣ ਆਲਾ ਟਾਲਾ ਕਰ ਦਿੰਦੇ ਆ।
ਆ ਗਈ ਡੈਡੀ ਜੀ। ਹਾਂਜੀ ਡੈਡੀ।
ਰੁਪਿੰਦਰ, ਤੇਰੀ ਮੰਮੀ ਹੁਣੀ ਕਿੱਥੇ ਗਏ ਆ?
ਡੈਡੀ ਉਹ ਤੇ ਗਏ ਆ ਸ਼ਹਿਰ ਨੂੰ ਗਈਆਂ ਮੰਮੀ ਤੇ ਸੰਦੀਪ।
ਤੇ ਪੁੱਤ, ਤੂੰ ਨਹੀਂ ਗਈ ਨਾਲ ਸ਼ਹਿਰ?
ਡੈਡੀ ਜੀ, ਮੰਮੀ ਤੇ ਮੈਨੂੰ ਕਹਿੰਦੇ ਸੀ ਵੀ ਤੇਰੇ ਡੈਡੀ ਕਹਿੰਦੇ ਆ ਵੀ ਤੇਰੀ ਦਵਾਈ ਮੁੱਕੀ ਆ ਤੇ ਜਾ ਕੇ ਲੈ ਆ, ਤੇ ਤੁਸੀਂ ਭੇਜਿਆ ਵਾ ਉਹਨਾਂ ਨੂੰ?
ਹਾਂ ਪੁੱਤ, ਮੈਨੂੰ ਆ ਗਿਆ ਚੇਤਾ, ਉਹਦੀ ਨਾ ਦਵਾਈ ਖਤਮ ਹੋਈ ਸੀ ਤੇਰੀ ਮੰਮੀ ਦੀ, ਤੇ ਮੈਂ ਸੋਚਿਆ ਵੀ ਫੇਰ ਜਾਣਾ ਵਾ ਸ਼ਹਿਰ, ਤੇ ਹੁਣ ਤੇ ਇਹਨਾਂ ਨੇ ਜਾਣਾ ਹੀ ਆ, ਤੇ ਜਾ ਕੇ ਆਪੇ ਲੈ ਆਉਂਦੇ ਆ। ਚੱਲ ਤੂੰ ਕਿਸੇ ਦਿਨ ਫੇਰ ਚੱਲ ਜੀ।
ਡੈਡੀ ਜੀ, ਮੈਂ ਤੇ ਵੈਸੇ ਵੀ ਨਹੀਂ ਤਿਆਰ ਹੈਗੀ ਜਾਣ ਨੂੰ। ਉਹ ਤੇ ਨਾ ਪਹਿਲਾਂ ਮੰਮੀ ਮੈਨੂੰ ਕਹਿੰਦੇ ਸੀ ਵੀ ਚੱਲ ਰੁਪਿੰਦਰ ਤਿਆਰ ਹੋ ਜੀ ਤੇ ਸ਼ਹਿਰ ਜਾਣਾ ਵਾ ਤੇ ਸੰਦੀਪ ਨਾਲ ਜਾ ਕੇ ਸੂਟ ਲੈ ਆਈ, ਨਹੀਂ ਤੇ ਮੈਂ ਤੇ ਜਾਣਾ ਹੀ ਨਹੀਂ ਸੀ। ਤੇ ਮੈਂ ਫਿਰ ਘਰ ਘੁਰ ਦਾ ਕੰਮ ਡੈ ਪਈ ਵੇਖਣ। ਤੇ ਤੁਸੀਂ ਮੈਨੂੰ ਇਹ ਦੱਸੋ, ਰੋਟੀ ਖਾਣੀ ਆ ਤੇ ਮੈਂ ਲਿਆਦਾ ਪਾ ਕੇ?
ਪੁੱਤ, ਮੈਂ ਤਾਂ ਘਰੋਂ ਨਾ ਚਾਹ ਪੀ ਕੇ ਸਵੇਰ ਦਾ ਗਿਆ ਵਾਂ, ਭੁੱਖ ਬੜੀ ਲੱਗੀ ਆ, ਤੇ ਲੈ ਆਇਆ ਰੋਟੀ ਫਿਰ ਹੈਂ।
ਕੋਈ ਨਹੀਂ, ਮੈਂ ਲਿਆਉਣੀ ਪਾ ਕੇ।
ਹਾਂ, ਚਲੋ ਠੀਕ ਆ।
ਤੇ ਬੈਠੋ ਤੁਸੀਂ। ਡੈਡੀ ਦੇ ਮੂੰਹੋਂ ਵੀ ਨਾ ਸੱਚ ਨਿਕਲ ਹੀ ਚੱਲਿਆ ਸੀ। ਪਤਾ ਨਹੀਂ ਵੀ ਕਿੱਦਾਂ ਉਹਨਾਂ ਨੇ ਮਨ ਬਦਲ ਲਿਆ ਵਾ। ਇਹ ਨਾ ਦੱਸ ਕੇ ਨਹੀਂ ਗਈਆਂ ਹੈਗੀਆਂ ਡੈਡੀ ਜੀ ਨੂੰ, ਜਿੱਥੇ ਤੱਕ ਮੈਨੂੰ ਪਤਾ ਵਾ। ਇਹਨਾਂ ਨੇ ਝੂਠ ਬੋਲਿਆ ਵਾ ਕਿ ਮੰਮੀ ਨੇ ਵੀ ਮੇਰੀ ਦਵਾਈ ਖਤਮ ਹੋਈ ਆ। ਚੱਲ ਕੋਈ ਗੱਲ ਨਹੀਂ ਆ, ਪਤਾ ਤੇ ਲੱਗ ਹੀ ਜਾਣਾ ਵਾ ਕਿ ਕੀ ਸੱਚ ਵਾ ਤੇ ਕੀ ਝੂਠ ਵਾ। ਕਿੰਨੇ ਕੁ ਲੁਕਾ ਰੱਖਣਗੀਆਂ? ਇੱਕ ਦਿਨ ਰੱਖ ਲੈਣਗੀਆਂ, ਦੋ ਦਿਨ ਰੱਖ ਲੈਣਗੀਆਂ, ਸਾਰੀ ਉਮਰ ਤੇ ਝੂਠ ਲੁਕਾਇਆ ਜਾਣਾ ਹੈਗਾ? ਸੱਚ ਤੇ ਸਾਹਮਣੇ ਆਉਣਾ ਹੀ ਆ। ਕੋਈ ਨਹੀਂ, ਕਰ ਲੈਂਦੇ ਜੋ ਕਰਦੀਆਂ। ਫੋਨ ਕਿਹਦਾ ਆ ਗਿਆ ਵਾ? ਮੰਮੀ ਦਾ। ਹੈਲੋ, ਸਤਿ ਸ਼੍ਰੀ ਅਕਾਲ ਮੈਮ। ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ? ਬਸ ਠੀਕ ਆ ਆਪਣਾ ਵੀ।
ਕਰਨ ਕੁਛ ਨਹੀਂ, ਬਸ ਕੰਮ ਕਰਕੇ ਤੇ ਹੁਣ ਫ੍ਰੀ ਹੋਈ ਸੀ ਤੇ ਘੜੀ ਕੁ ਬੈਠੀ ਸੀ, ਮੈਂ ਚੱਲ ਫੇਰ ਸ਼ਾਮਾਂ ਦਾ ਵੇਲਾ ਹੋ ਜਾਣਾ ਬਾਅਦ 'ਚ। ਹਾਂਜੀ ਹਾਂਜੀ, ਹੋਰ ਤੁਸੀਂ ਸੁਣਾਓ ਕੀ ਕਰਨ ਦੇ? ਠੀਕ ਆ ਸਿਹਤਾਂ? ਅੱਛਾ ਅੱਛਾ, ਚਲੋ ਵਧੀਆ ਚਾਹੀਦਾ। ਆਉਣਾ ਤੇ ਅੰਮੀ ਹੈਗਾ ਹੀ, ਏਦਾਂ ਹੀ ਬਸ ਨਾ ਟਾਈਮ ਜਿਹਾ ਹੀ ਨਹੀਂ ਲੱਗਣ ਦਿਆ ਹਾਲੇ। ਹਾਂਜੀ। ਨਹੀਂ ਨਹੀਂ, ਝੋਨਾ ਤੇ ਲੱਗ ਗਿਆ ਆ, ਪਰ ਹਾਲੇ ਆ ਦਵਾਈਆਂ ਦੁਈਆਂ ਤੁਹਾਨੂੰ ਪਤਾ ਬਾਅਦ ਵਿੱਚ ਪਾਉਣੀਆਂ ਆ, ਹੁਣ ਖਾਦ ਖੂਦ ਲਿਆਂਦੀ ਉਹ ਪਾਉਂਦੇ ਆ। ਆਹੋ, ਉਹੀ ਕੱਲਿਆਂ ਨੇ ਤੇ ਕਰਨਾ ਆ, ਕਿਹੜਾ ਹੋਰ ਕਿਸੇ ਨਾਲ ਕਰਾਉਣਾ, ਤੁਹਾਨੂੰ ਪਤਾ ਤਾਂ ਹੈਗਾ ਹੀ ਆ। ਨਾ ਨਿੱਕਾ ਹੀ ਹੱਥ ਲਾਉਂਦਾ ਵਾ ਤੇ ਨਾ ਹੋਰ ਹੀ ਕਿਸੇ ਨੇ ਵੇਖਣਾ ਕੋਈ ਕੰਮ। ਇਸੇ ਗੱਲੋਂ ਤਾਂ ਮੰਮੀ ਕੱਲ ਬਹਿਸ ਬਸਾਈ ਹੋਈ ਸੀ ਇਹਨਾਂ ਦੇ ਨਾਲ। ਮੈਂ ਕਿਹਾ ਤੁਸੀਂ ਤੇ ਆਉਣਾ ਜਾਣਾ ਹੀ ਛੱਡ ਦਿੱਤਾ ਵਾ, ਤੁਸੀਂ ਜਾਣਾ ਤਾਂ ਹੈਗਾ ਹੀ ਆ ਕਿਤੇ, ਤੁਸੀਂ ਤੇ ਕਹਿੰਦੇ ਬਸ ਕੰਮ ਹੀ ਲੈ ਕੇ ਬੈਠੇ ਰਹੋ ਵੀ ਤੇ ਨਾ। ਨਹੀਂ ਨਹੀਂ, ਕੋਈ ਨਹੀਂ, ਮਾਰਾਂਗੇ ਫੇਰਾ ਕਿਸੇ ਦਿਨ, ਵੇਨੇ ਹੋਣਾ ਫ੍ਰੀ ਹੁੰਨੇ ਆ ਨਾ ਕਿਸੇ ਦਿਨ, ਫਿਰ ਆਵਾਂਗੇ। ਉਹਨਾਂ ਮਾਵਾਂ ਧੀਆਂ ਨੇ ਕੀ ਕਰਨਾ ਵਾ, ਉਹ ਗਈਆਂ ਵਾ ਸ਼ਹਿਰ ਨੂੰ ਗਈਆਂ ਦੋਵੇਂ ਜਾਣੀਆਂ, ਕੀ ਪਤਾ ਕੀ ਖਰੀਦਣੀਆਂ ਤੇ ਕੀ ਨਹੀਂ। ਨਾ ਮੰਮੀ, ਮੈਨੂੰ ਕਿਹੜਾ ਖੜਨਾ ਉਹਨਾਂ ਦੇ ਨਾਲ, ਦੋਵੇਂ ਮਾਵਾਂ ਧੀਆਂ ਤਿਆਰ ਹੋਈਆਂ, ਚੁੱਪ ਕਰਕੇ ਅੰਦਰੇ ਸਲਾਹ ਕਰ ਗੱਲਬਾਤ ਕਰ ਲਈ ਆ ਉਹਨਾਂ ਨੇ। ਨਾ ਨਾ, ਪਹਿਲਾਂ ਤਿਆਰ ਕਰਕੇ ਬਾਲ ਦਿੱਤਾ ਤੇ ਮੁੜ ਕੇ ਖੜਿਆ ਵੀ ਨੀ ਨਾਲ। ਨਾ ਕੀ ਪਤਾ ਕੀ ਕਰਦੀਆਂ ਆ, ਸਾਰੀ ਮਾਂ ਦਾ ਕਸੂਰ ਵਾ ਕਿ ਜੋ ਮਾਂ ਕਹਿੰਦੀ ਆ ਬਸ ਉਹ ਕੁੜੀ ਨੇ ਕਰਨਾ ਵਾ। ਕਿਤੇ ਕੋਈ ਕੰਮ ਨੂੰ ਹੱਥ ਨਹੀਂ ਆ, ਕਿਤੇ ਕੁਛ ਨਹੀਂ, ਕਾਲਜ ਜਾਂਦੀ ਆ ਬਸ ਉਥੋਂ ਫੜ ਕੇ ਦੋ ਕਿਤਾਬਾਂ ਆ ਜਾਂਦੀ ਆ, ਕਦੀ ਮੈਂ ਸਹੇਲੀ ਘਰ ਚਲ ਗਈ ਆ, ਕਦੀ ਮੈਂ ਕਿਸੇ ਘਰ ਚਲ ਗਈ ਆ, ਬਸ ਇਹੋ ਕੁਝ ਹੀ ਹੁੰਦਾ ਰਹਿੰਦਾ ਵਾ। ਤੇ ਜੇ ਕੰਮ ਵੱਲੋਂ ਕਹਿ ਦੋ ਤੇ ਫਿਰ ਗਾੜੀਓ ਨਾ ਹਲੇ ਨਿਆਣੀ ਆਈ। ਕੁਛ ਨਾ ਪੁੱਛੋ ਇਹਨਾਂ ਦਾ ਹਾਲ, ਇਹਨਾਂ ਦਾ ਹਾਲ ਇਹੀ ਰਹਿਣਾ ਆ। ਮੈਂ ਤਾਂ ਸਗੋਂ ਇਹ ਕਹਿੰਦੀ ਆ ਵੀ ਚੱਲ ਚੰਗਾ ਹੀ ਸੋਚਣ ਦੀ ਆ ਮੈਂ ਤੇ ਉਹਦਾ, ਵੀ ਚੱਲ ਕੋਈ ਕੰਮ ਕਾਰ ਸਿੱਖ ਲੂਗੀ, ਅਗਲੇ ਘਰ ਜਾ ਕੇ ਉਹਨੂੰ ਵੀ ਸੁੱਖ ਹੋਣਾ ਵਾ, ਉਹ 'ਚ ਮੇਰਾ ਤਾਂ ਕੋਈ ਫਾਇਦਾ ਨਹੀਂ ਹੋਣਾ। ਹਾਂਜੀ, ਉਹ ਹੀ ਮੰਮੀ ਹੈ ਨਹੀਂ ਕੋਈ ਸਮਝਾਉਣ ਦਾ ਫਾਇਦਾ ਹੈਗਾ। ਜੇ ਨਿੱਕਾ ਵਾ ਤੇ ਉਹ ਵੀ ਬਸ ਮੁੰਡਿਆਂ ਦੇ ਨਾਲ ਹੀ ਕਦੀ ਕਿਸੇ ਪਾਸੇ ਨੂੰ ਤੇ ਕਦੀ ਕਿਸੇ ਪਾਸੇ ਨੂੰ। ਨਾ ਕੰਮ ਕਾਹਦਾ ਕਰਾਉਣਾ ਉਹਨੇ, ਉਹ ਬਸ ਵੱਡੇ ਭਰਾ ਨੂੰ ਹੀ ਅਹਿਸਾਨ ਕੀਤਾ ਵਾ ਕਿ ਉਹੋ ਹੀ ਕਰੇ ਬਸ। ਕੋਈ ਨੀ ਕੋਈ ਨੀ, ਮਾਰਾਂਗੇ ਫੇਰਾ ਕਿਸੇ ਦਿਨ, ਕੋਈ ਨੀ ਆਉਂਦੇ ਆ, ਪੈ ਜਾਣੀ ਆ ਖਾਦ ਖੂਦ, ਫਿਰ ਹੋ ਕੇ ਵਿਹਲੇ ਨਾ ਫਿਰ ਆਵਾਂਗੇ। ਹਾਂਜੀ, ਨਾ ਉਹ ਤਾਂ ਤੁਸੀਂ ਆ ਜਿਓ ਕਿਸੇ ਦਿਨ। ਚਲੋ ਕੋਈ ਗੱਲ ਨਹੀਂ ਆ, ਅਸੀਂ ਆ ਜਾਂਗੇ ਕਿਸੇ ਦਿਨ। ਚਲ ਠੀਕ ਆ ਫਿਰ, ਐਵੇਂ ਕਰੋ ਫਿਰ ਹੈਂ। ਚੰਗਾ ਚੰਗਾ।
ਆ ਜਾ, ਘਰ ਖਪੇ ਹੋਣੇ ਆ, ਵੇਖ ਲਾ ਕਿੰਨੇ ਫੋਨ ਕੀਤੇ ਆ, ਫੋਨ ਵੀ ਨਹੀਂ ਚੁੱਕਿਆ।